ਸੀਐਮਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਮਹਿਲਾਵਾਂ ਨੂੰ ਕੀਤੀ ਵੱਡੀ ਅਪੀਲ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਜਿਵੇਂ ਤੁਸੀਂ ਆਪਣੇ ਘਰੇਲੂ ਕੰਮਾਂ ਵਿੱਚ ਯੋਗਦਾਨ ਪਾਉਂਦੇ ਹੋ ਤੁਹਾਨੂੰ ਚੋਣਾਂ ਵਿੱਚ ਵੀ ਯੋਗਦਾਨ ਪਾਉਣਾ ਚਾਹੀਦਾ ਹੈ ਅਗੋਂ ਦੇਖੋ ਡਾਕਟਰ ਗੁਰਪ੍ਰੀਤ ਕੌਰ ਨੇ ਹੋਰ ਕੁਝ ਕੀ ਕਿਹਾ ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੇ ਹਾਂ ਕਿ ਪੋਲੀਟੀਕਲ ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਘੱਟ ਹੁੰਦੀ ਹੈ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਯੂ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ meant for ਲੇਡੀਜ਼ ਹਮੇਸ਼ਾ ਇਹ ਗੱਲ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨ ਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਿਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਹੈ ਮੈਂ ਬਟ ਆਈ ਅਰਜ ਐਂਡ ਰਿਕਵੈਸਟ ਏਵਰੀ ਲੇਡੀ ਕਿ ਤੁਸੀਂ ਆਪਦੀ ਪਾਰਟਿਸਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਹਾਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਗੋਣਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਊਗਾ ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ ਆਈ نو ਟੈਂਪਰੇਚਰ ਇਜ਼ ਆਲਸੋ ਰਾਈਜ਼ਿੰਗ ਗਰਮੀ ਬਹੁਤ ਵਧ ਰਹੀ ਹੈ ਐਂਡ ਵਿਦ ਆ ਟੈਂਪਰੇਚਰ ਰਾਈਜ਼ਿੰਗ ਆਈ ਥਿੰਕ ਪੋਲਿਟਿਕਲ ਟੈਂਪਰੇਚਰਸ ਆਰ ਆਲਸੋ ਰਾਈਜ਼ਿੰਗ ਇਨ ਦਾ ਸਿਟੀ ਸੋ ਇਹ ਜਿਆ ਸਿਨੈਰੀਓ ਬਣ ਰਿਹਾ ਹੈ ਬਟ ਆਈ ਬੀਲੀਵ ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਅ ਅਨਥਕ ਕੰਮ ਕਰ ਰਿਹਾ ਹੈ ਜਿਹਨੂੰ ਲੋਕ ਪਸੰਦ ਕਰ ਰਹੇ ਨੇ ਉਹ ਕਦੇ ਵੀ ਹਾਰਦਾ ਨਹੀਂ ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਆਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀਂ ਸਾਰੀਆਂ ਲੇਡੀਆਂ ਐਜ਼ ਮੱਚ ਐਜ਼ ਯੂ ਇੰਜੋਏ ਯਰ ਕਿਟੀਜ਼ অর ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗoing ਨੂੰ ਪਸੰਦ ਕਰਦੇ ਹੋ ਉਹਨਾਂ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਇਓ ਬਿਕਾਜ਼ ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਆਂ ਦੀ ਪਾਰਟਿਸਪੇਸ਼ਨ ਬਹੁਤ ਘੱਟ ਆ ਲੇਡੀਆਂ ਡੋਨਟ ਵੋਟ ਔਰ ਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ ਬਿਕਾਜ਼ ਮੇਰੀ ਪਹਿਲੀ ਮੀਟਿੰਗ ਲੁਧਿਆਣੇ 'ਚ ਸਿਰਫ ਤੁਹਾਡੇ ਨਾਲ ਆ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿਤਨਾ ਚ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ ਸੀਮਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਮਹਿਲਾਵਾਂ ਨੂੰ ਕੀਤੀ ਵੱਡੀ ਅਪੀਲ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਜਿਵੇਂ ਤੁਸੀਂ ਆਪਣੇ ਘਰੇਲੂ ਕੰਮਾਂ ਵਿੱਚ ਯੋਗਦਾਨ ਪਾਉਂਦੇ ਹੋ ਤੁਹਾਨੂੰ ਚੋਣਾਂ ਵਿੱਚ ਵੀ ਯੋਗਦਾਨ ਪਾਉਣਾ ਚਾਹੀਦਾ ਹੈ ਅਗੋਂ ਦੇਖੋ ਡਾਕਟਰ ਗੁਰਪ੍ਰੀਤ ਕੌਰ ਨੇ ਹੋਰ ਕੁਝ ਕੀ ਕਿਹਾ ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੇ ਹਾਂ ਕਿ ਪੋਲਿਟੀਕਲ ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਘੱਟ ਹੁੰਦੀ ਹੈ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ meant ਫਾਰ ਲੇਡੀਜ਼ ਹਮੇਸ਼ਾ ਇਹ ਗੱਲ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਿਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਹੈ ਮੈਂ ਬਟ ਆਰ ਅਰਜ ਆ ਰਿਕਵੈਸਟ ਏਵਰੀ ਲੇਡੀ ਕਿ ਤੁਸੀਂ ਆਪਦੀ ਪਾਰਟਿਸਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਹਾਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਗੋਣਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਊਗਾ ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ ਨੋ ਟੈਂਪਰੇਚਰ ਇਜ਼ ਆਲਸੋ ਰਾਈਜ਼ਿੰਗ ਗਰਮੀ ਬਹੁਤ ਵਧ ਰਹੀ ਹੈ ਐਂਡ ਦਾ ਟੈਂਪਰੇਚਰ ਰਾਈਜ਼ਿੰਗ ਆਈ ਥਿੰਕ ਪੋਲਿਟিক্যাল ਟੈਂਪਰੇਚਰਸ ਆਰ ਆਲਸੋ ਰਾਈਜ਼ਿੰਗ ਇਨ ਦਾ ਸਿਟੀ ਸੋ ਇਹੋ ਜਿਹਾ ਸਿਨੈਰੀਓ ਬਣ ਰਿਹਾ ਬਟ ਆਈ ਬੀਲੀਵ ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਅ ਅੰਤਖ ਕੰਮ ਕਰ ਰਿਹਾ ਹੈ ਜਿਹਨੂੰ ਲੋਕ ਪਸੰਦ ਕਰ ਰਹੇ ਨੇ ਉਹ ਕਦੇ ਵੀ ਹਾਰਦਾ ਨਹੀਂ ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਓਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀ ਸਾਰੀਆਂ ਲੇਡੀਜ਼ ਐਸ ਮੱਚ ਐਸ ਯੂ ਇੰਜੋਏ ਯਰ ਕਿਟੀਜ਼ অর ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗoing ਨੂੰ ਪਸੰਦ ਕਰਦੇ ਹੋ ਉਨਾ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਇਓ ਬਿਕਾਜ਼ ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੈਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਆ ਲੇਡੀਜ਼ ਡੋਂਟ ਵੋਟ ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਆ ਬਿਕਾਜ਼ ਮੇਰੀ ਪਹਿਲੀ ਮੀਟਿੰਗ ਲੁਧਿਆਣਾ 'ਚ ਸਿਰਫ ਤੁਹਾਡੇ ਨਾਲ ਆ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿਤਨਾ ਚ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ ਸੀਮਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਮਹਿਲਾਵਾਂ ਨੂੰ ਕੀਤੀ ਵੱਡੀ ਅਪੀਲ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਜਿਵੇਂ ਤੁਸੀਂ ਆਪਣੇ ਘਰੇਲੂ ਕੰਮਾਂ ਵਿੱਚ ਯੋਗਦਾਨ ਪਾਉਂਦੇ ਹੋ ਤੁਹਾਨੂੰ ਚੋਣਾਂ ਵਿੱਚ ਵੀ ਯੋਗਦਾਨ ਪਾਉਣਾ ਚਾਹੀਦਾ ਹੈ ਅਗੋਂ ਦੇਖੋ ਡਾਕਟਰ ਗੁਰਪ੍ਰੀਤ ਕੌਰ ਨੇ ਹੋਰ ਕੁਝ ਕੀ ਕਿਹਾ ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੇ ਹਾਂ ਕਿ ਪੋਲਿਟੀਕਲ ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਘੱਟ ਹੁੰਦੀ ਹੈ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ ਮੈਂਟ ਫॉर ਲੇਡੀਜ਼ ਹਮੇਸ਼ਾ ਇਹ ਗੱਲ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਮੈਂ ਬਟ ਆਈ ਅਰਜ ਆ ਰਿਕਵੈਸਟ ਏਵਰੀ ਲੇਡੀ ਕਿ ਤੁਸੀਂ ਆਪਦੀ ਪਾਰਟਿਸਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਹਾਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਗੋਣਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਊਗਾ ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ ਨੋ ਟੈਂਪਰੇਚਰ ਇਜ਼ ਆਲਸੋ ਰਾਈਜ਼ਿੰਗ ਗਰਮੀ ਬਹੁਤ ਵਧ ਰਹੀ ਹੈ ਐਂਡ ਦਾ ਟੈਂਪਰੇਚਰ ਰਾਈਜ਼ਿੰਗ ਆਈ ਥਿੰਕ ਪੋਲਿਟিক্যাল ਟੈਂਪਰੇਚਰਸ ਆਰ ਆਲਸੋ ਰਾਈਜ਼ਿੰਗ ਇਨ ਦਾ ਸਿਟੀ ਸੋ ਇਹੋ ਜਿਹਾ ਸਿਨੈਰੀਓ ਬਣ ਰਿਹਾ ਬਟ ਆਈ ਬੀਲੀਵ ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਅ ਅਨਥਕ ਕੰਮ ਕਰ ਰਿਹਾ ਹੈ ਜਿਹਨੂੰ ਲੋਕ ਪਸੰਦ ਕਰ ਰਹੇ ਨੇ ਉਹ ਕਦੇ ਵੀ ਹਾਰਦਾ ਨਹੀਂ ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਓਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀ ਸਾਰੀਆਂ ਲੇਡੀਜ਼ ਐਸ ਮੱਚ ਐਸ ਯੂ ਇੰਜੋਏ ਯਰ ਕਿਟੀਜ਼ অর ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗoing ਨੂੰ ਪਸੰਦ ਕਰਦੇ ਹੋ ਉਹਨਾਂ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਇਓ ਬਿਕਾਜ਼ ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੈਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਆ ਲੇਡੀਜ਼ ਡੋਨਟ ਵੋਟ ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਆ ਬਿਕਾਜ਼ ਮੇਰੀ ਪਹਿਲੀ ਮੀਟਿੰਗ ਲੁਧਿਆਣਾ 'ਚ ਸਿਰਫ ਤੁਹਾਡੇ ਨਾਲ ਆ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿੰਨਾ ਚਿਰ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ